ਕਈ ਵਾਰ ਨਾ ਖਾਣਾ ਖਾਣ ਤੋਂ ਬਾਅਦ ਐਵੇਂ ਲੱਗਦਾ ਹੈ ਜਿਵੇਂ ਪੇਟ 'ਚ ਭਾਰੀਪਣ ਜਿਹਾ ਆ ਗਿਆ ਜਾਂ ਕਈ ਵਾਰੀ ਜਲਨ ਜੀ ਹੁੰਦੀ ਹੈ, ਹੈ ਨਾ?
ਹਾਂਜੀ, ਬਿਲਕੁਲ, ਇਹ ਬਹੁਤ ਆਮ ਜਿਹੀ ਗੱਲ ਹੈ।
ਅੱਜ ਆਪਾਂ ਇਸੇ ਬਾਰੇ ਥੋੜੀ ਗੱਲ ਕਰਨੀ ਹੈ, ਪੇਟ ਦੀ ਗੈਸ ਜਾਂ ਜਿਹਨੂੰ ਕਹਿੰਦੇ ਆ ਤੇਜ਼ਾਬ ਬਣਨਾ। ਸਾਡੇ ਕੋਲ ਇੱਕ ਲਿਖਤ ਹੈ ਜਿਹੜੀ ਦੱਸਦੀ ਹੈ ਵੀ ਇਹ ਕਿਉਂ ਹੁੰਦਾ ਹੈ ਤੇ ਕੁਝ ਘਰੇਲੂ ਨੁਸਖੇ ਵੀ।
ਅੱਛਾ।
ਤੇ ਸੋਚਿਆ ਕਿਉਂ ਨਾ ਦੇਖੀਏ ਇਸ ਦੇ ਪਿੱਛੇ ਕੀ ਕਹਾਣੀ ਹੈ ਤੇ ਸਾਡੇ ਰੋਜ਼ਾਨਾ ਜੀਵਨ 'ਚ ਕੀ ਫਾਇਦੇਮੰਦ ਹੋ ਸਕਦਾ।
ਹਾਂਜੀ, ਬਹੁਤ ਵਧੀਆ ਵਿਸ਼ਾ ਹੈ।
ਤਾਂ ਸ਼ੁਰੂ ਕਰਦੇ ਹਾਂ ਕਾਰਨਾਂ ਤੋਂ। ਅ, ਸਰੋਤ ਕਹਿੰਦਾ ਹੈ ਕਿ ਕਈ ਚੀਜ਼ਾਂ ਨੇ, ਜਿਵੇਂ ਬਹੁਤ ਜ਼ਿਆਦਾ ਤਲਿਆ ਜਾਂ ਮਸਾਲੇ ਵਾਲਾ ਖਾਣਾ,
ਹਾਂਜੀ, ਇਹ ਤਾਂ ਮੁੱਖ ਹੈਗਾ ਹੀ ਹੈ।
ਤੇ ਜਾਂ ਫਿਰ ਲੰਮਾ ਸਮਾਂ ਪੇਟ ਖਾਲੀ ਰੱਖਣਾ।
ਹੂੰ
ਕਈ ਵਾਰੀ ਹੁੰਦਾ ਨਾ ਕੰਮ 'ਚ ਰੁੱਝੇ ਹੁੰਨੇ ਆ।
ਬਿਲਕੁਲ, ਉਹਦੇ ਨਾਲ ਵੀ ਤੇਜ਼ਾਬ ਬਣ ਜਾਂਦਾ ਹੈ।
ਫਿਰ ਚਾਹ ਕੌਫੀ ਬਹੁਤ ਪੀਣਾ ਜਾਂ ਸ਼ਰਾਬ ਵਗੈਰਾ, ਤੇ ਇੱਕ ਹੋਰ ਵੱਡੀ ਗੱਲ ਸਟ੍ਰੈਸ ਯਾਨੀ ਤਣਾਅ।
ਹਾਂ, ਤਣਾਅ ਵਾਲਾ ਨੁਕਤਾ ਬਹੁਤ ਅਹਿਮ ਹੈ।
ਤੇ ਹਾਂ, ਮੈਦੇ ਵਾਲੀਆਂ ਚੀਜ਼ਾਂ ਵੀ ਜਿਹੜੀਆਂ ਹਜ਼ਮ ਔਖੀਆਂ ਹੁੰਦੀਆਂ ਨੇ।
ਦੇਖੋ, ਇਹ ਸਾਰੇ ਕਾਰਨ ਸਿੱਧਾ ਸਾਡੀ ਪਾਚਨ ਕਿਰਿਆ ਤੇ ਅਸਰ ਪਾਉਂਦੇ ਨੇ, ਪਰ ਜਿਹੜੀ ਤਣਾਅ ਦੀ ਗੱਲ ਹੈ ਨਾ, ਉਹਨੂੰ ਅਕਸਰ ਲੋਕ ਅਣਗੌਲਿਆ ਕਰ ਦਿੰਦੇ ਨੇ।
ਅੱਛਾ।
ਹਾਂਜੀ, ਦਿਮਾਗ ਦਾ ਤੇ ਪੇਟ ਦਾ ਸਿੱਧਾ ਕਨੈਕਸ਼ਨ ਹੈ। ਜਦੋਂ ਬੰਦਾ ਸਟ੍ਰੈਸ 'ਚ ਹੁੰਦਾ ਤਾਂ ਸਰੀਰ 'ਚ ਕੁਝ ਐਸੇ ਬਦਲਾਅ ਆਉਂਦੇ ਨੇ ਜਿਹੜੇ ਪਾਚਨ ਨੂੰ ਹੌਲੀ ਕਰ ਦਿੰਦੇ ਨੇ ਜਾਂ ਵਿਗਾੜ ਦਿੰਦੇ ਨੇ।
ਮਤਲਬ ਸਿਰਫ ਖਾਣ ਪੀਣ ਹੀ ਨਹੀਂ, ਮਨ ਦਾ ਸ਼ਾਂਤ ਹੋਣਾ ਵੀ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ ਜੀ, ਪੇਟ ਦੀ ਸਿਹਤ ਲਈ ਮਾਨਸਿਕ ਸ਼ਾਂਤੀ ਬਹੁਤ ਅਹਿਮ ਹੈ।
ਓ ਵਾਹ, ਇਹ ਤਾਂ ਕਮਾਲ ਦੀ ਗੱਲ ਹੈ। ਅੱਛਾ, ਸਰੋਤ ਵਿੱਚ ਇੱਕ ਹੋਰ ਗੱਲ ਕਹੀ ਗਈ ਸੀ ਕਿ ਜੇ ਤਕਲੀਫ ਹੋਵੇ ਤਾਂ ਦੱਸ ਦੇਣਾ ਚਾਹੀਦਾ ਹੈ, ਐਵੇਂ ਝਿਜਕਣਾ ਨਹੀਂ ਚਾਹੀਦਾ।
ਹਾਂਜੀ।
ਮਤਲਬ ਬਸ ਕਹਿ ਦੋ ਮੈਨੂੰ ਥੋੜਾ ਐਸਿਡਿਕ ਮਹਿਸੂਸ ਹੋ ਰਿਹਾ ਹੈ, ਕੋਈ ਸ਼ਰਮ ਵਾਲੀ ਗੱਲ ਨਹੀਂ।
ਬਿਲਕੁਲ ਸਹੀ ਗੱਲ ਹੈ, ਇਹ ਝਿਜਕ ਤੋੜਨੀ ਚਾਹੀਦੀ ਹੈ। ਕਈ ਵਾਰੀ ਲੋਕ ਸੋਚਦੇ ਐ ਛੋਟੀ ਜਿਹੀ ਗੱਲ ਹੈ, ਪਰ ਜੇ ਵਾਰ-ਵਾਰ ਹੋਵੇ ਨਾ, ਤਾਂ ਫਿਰ ਇਹਨੂੰ ਐਵੇਂ ਛੱਡਣਾ ਨਹੀਂ ਚਾਹੀਦਾ।
ਹਾਂ, ਫਿਰ?
ਸਮੇਂ ਸਿਰ ਜੇ ਧਿਆਨ ਦੇ ਦਈਏ, ਭਾਵੇਂ ਕੋਈ ਘਰੇਲੂ ਨੁਸਖਾ ਕਰ ਲਈਏ ਜਾਂ ਲੋੜ ਪਵੇ ਤਾਂ ਡਾਕਟਰ ਨੂੰ ਮਿਲ ਲਈਏ, ਤਾਂ ਗੱਲ ਵਧਣ ਤੋਂ ਰੁਕ ਜਾਂਦੀ ਹੈ।
ਠੀਕ, ਤਾਂ ਫਿਰ ਕੁਝ ਨੁਸਖਿਆਂ ਦੀ ਗੱਲ ਕਰੀਏ ਜਿਹੜੇ ਸਰੋਤ 'ਚ ਦੱਸੇ ਨੇ।
ਹਾਂਜੀ, ਦੱਸੋ।
ਕੁਝ ਸੌਖੇ ਜਿਹੇ ਨੇ, ਜਿਵੇਂ ਗਰਮ ਪਾਣੀ, ਮਤਲਬ ਕੋਸਾ ਜਿਹਾ ਪਾਣੀ ਪੀਣਾ, ਥੋੜੀ ਜਿਹੀ ਅਜਵਾਇਨ ਕਾਲੇ ਨਮਕ ਨਾਲ ਲੈ ਲੈਣੀ।
ਹੂੰ ਅੱਛਾ, ਅਜਵਾਇਨ ਤਾਂ ਵੈਸੇ ਵੀ ਹਾਜ਼ਮੇ ਲਈ ਚੰਗੀ ਮੰਨੀ ਜਾਂਦੀ ਹੈ।
ਹਾਂ, ਤੇ ਲੱਸੀ ਪੀਣੀ, ਛਾਛ ਜਿਹਨੂੰ ਕਹਿੰਦੇ ਆ, ਤੇ ਖਾਣਾ ਨਾ ਹੌਲੀ ਹੌਲੀ ਚਬਾ ਕੇ ਖਾਣਾ।
ਹਾਂ, ਇਹ ਬਹੁਤ ਜ਼ਰੂਰੀ ਹੈ।
ਤੇ ਇੱਕ ਹੋਰ, ਖਾ ਕੇ ਇੱਕਦਮ ਬਹਿ ਨਹੀਂ ਜਾਣਾ, ਥੋੜਾ ਜਿਹਾ ਤੁਰਨਾ ਫਿਰਨਾ।
ਬਿਲਕੁਲ। ਦੇਖੋ, ਇਹਨਾਂ ਪਿੱਛੇ ਨਾ ਸਧਾਰਨ ਜਿਹਾ ਵਿਗਿਆਨ ਹੈ। ਕੋਸਾ ਪਾਣੀ ਪਾਚਨ ਨਾੜੀਆਂ ਨੂੰ ਥੋੜਾ ਆਰਾਮ ਦਿੰਦਾ ਹੈ।
ਅੱਛਾ।
ਅਜਵਾਇਨ 'ਚ ਕੁਝ ਐਸੇ ਕੰਪਾਊਂਡ ਹੁੰਦੇ ਨੇ ਜਿਹੜੇ ਗੈਸ ਘੱਟ ਕਰਦੇ ਨੇ। ਲੱਸੀ 'ਚ ਚੰਗੇ ਬੈਕਟੀਰੀਆ ਯਾਨੀ ਪ੍ਰੋਬਾਇਓਟਿਕਸ ਹੁੰਦੇ ਨੇ।
ਹਾਂਜੀ।
ਤੇ ਚਬਾਉਣ ਦੀ ਗੱਲ ਤਾਂ ਬਹੁਤ ਹੀ ਮਹੱਤਵਪੂਰਨ ਹੈ। ਪਾਚਨ ਤਾਂ ਮੂੰਹ ਤੋਂ ਹੀ ਸ਼ੁਰੂ ਹੋ ਜਾਂਦਾ ਜਦੋਂ ਲਾਰ ਰਲਦੀ ਹੈ। ਜਿੰਨਾ ਚੰਗਾ ਚਬਾਵਾਂਗੇ, ਪੇਟ ਦਾ ਕੰਮ ਸੌਖਾ ਹੋਗਾ।
ਤੇ ਤੁਰਨ ਨਾਲ?
ਤੁਰਨ ਨਾਲ ਪੇਟ 'ਚ ਜਿਹੜੀ ਹਵਾ ਵਗੈਰਾ ਹੁੰਦੀ ਹੈ, ਉਹਨੂੰ ਹਿਲਜੁਲ ਮਿਲਦੀ ਹੈ ਤੇ ਉਹ ਨਿਕਲਣ 'ਚ ਆਸਾਨੀ ਹੁੰਦੀ ਹੈ।
ਸਮਝ ਗਈ। ਪਰ ਇੱਕ ਸਵਾਲ ਹੋਰ, ਜੇ ਮੰਨ ਲਓ ਕਿਸੇ ਨੂੰ ਬਹੁਤ ਜ਼ਿਆਦਾ ਤਕਲੀਫ ਹੋਵੇ, ਜਿਵੇਂ ਛਾਤੀ 'ਚ ਤੇਜ਼ ਜਲਨ ਹੋਵੇ ਜਾਂ ਦਰਦ ਵਾਂਗੂ ਲੱਗੇ, ਤਾਂ ਕੀ ਫੇਰ ਵੀ ਇਹ ਘਰੇਲੂ ਨੁਸਖੇ ਹੀ ਕਰੇ ਜਾਣੇ ਚਾਹੀਦੇ ਨੇ?
ਹਾਂਜੀ। ਨਹੀਂ, ਬਿਲਕੁਲ ਨਹੀਂ। ਇਹ ਬਹੁਤ ਜ਼ਰੂਰੀ ਗੱਲ ਹੈ। ਸਰੋਤ ਵੀ ਇਹੀ ਕਹਿੰਦਾ ਹੈ ਕਿ ਜੇ ਲੱਛਣ ਗੰਭੀਰ ਨੇ, ਜਿਵੇਂ ਤੁਸੀਂ ਕਿਹਾ ਛਾਤੀ 'ਚ ਤੇਜ਼ ਜਲਨ ਜਾਂ ਦਰਦ, ਤਾਂ ਸਿਰਫ ਘਰੇਲੂ ਨੁਸਖਿਆਂ ਤੇ ਨਿਰਭਰ ਨਹੀਂ ਰਹਿਣਾ।
ਹਾਂਜੀ।
ਇਹ ਕਿਸੇ ਹੋਰ ਸਮੱਸਿਆ ਦਾ ਸੰਕੇਤ ਹੋ ਸਕਦਾ ਹੈ, ਜਿਵੇਂ G E R D ਜਾਂ ਕਈ ਵਾਰੀ ਦਿਲ ਦੀ ਤਕਲੀਫ ਵੀ ਐਸਿਡਿਟੀ ਵਾਂਗ ਲੱਗ ਸਕਦੀ ਹੈ।
ਓਹ, ਅੱਛਾ।
ਹਾਂਜੀ, ਇਸ ਲਈ ਜੇ ਤਕਲੀਫ ਜ਼ਿਆਦਾ ਹੈ ਜਾਂ ਵਾਰ-ਵਾਰ ਹੁੰਦੀ ਹੈ ਤਾਂ ਡਾਕਟਰ ਨੂੰ ਮਿਲਣਾ ਬਹੁਤ ਜ਼ਰੂਰੀ ਹੈ। ਨੁਸਖੇ ਹਲਕੀ-ਫੁਲਕੀ ਕਦੇ-ਕਦਾਈ ਵਾਲੀ ਤਕਲੀਫ ਲਈ ਠੀਕ ਨੇ, ਪਰ ਡਾਕਟਰੀ ਸਲਾਹ ਦਾ ਬਦਲ ਨਹੀਂ।
ਠੀਕ ਹੈ ਜੀ। ਤਾਂ ਮਤਲਬ ਸਾਰੀ ਗੱਲਬਾਤ ਦਾ ਨਿਚੋੜ ਇਹੀ ਨਿਕਲਿਆ ਕਿ ਪੇਟ ਦੀ ਗੈਸ ਜਾਂ ਤੇਜ਼ਾਬ ਦੇ ਕਾਰਨ ਕਈ ਨੇ, ਖਾਣ-ਪੀਣ ਤੋਂ ਲੈ ਕੇ ਤਣਾਅ ਤੱਕ।
ਹਾਂਜੀ।
ਕੁਝ ਘਰੇਲੂ ਨੁਸਖੇ ਆਰਾਮ ਦੇ ਸਕਦੇ ਨੇ, ਪਰ ਜੇ ਗੱਲ ਗੰਭੀਰ ਲੱਗੇ ਤਾਂ ਡਾਕਟਰ ਕੋਲ ਜਾਣ 'ਚ ਦੇਰੀ ਨਹੀਂ ਕਰਨੀ ਚਾਹੀਦੀ।
ਬਿਲਕੁਲ ਸਹੀ। ਤੇ ਜਾਂਦੇ-ਜਾਂਦੇ ਇੱਕ ਸਵਾਲ ਸੋਚਣ ਲਈ ਛੱਡ ਜਾਂਦੇ ਹਾਂ ਕਿ ਜਿਹੜੇ ਨੁਸਖੇ ਆਪਾਂ ਗੱਲ ਕੀਤੇ, ਉਹਨਾਂ ਤੋਂ ਇਲਾਵਾ ਹੋਰ ਕਿਹੜੀਆਂ ਰੋਜ਼ਾਨਾ ਦੀਆਂ ਆਦਤਾਂ ਜਾਂ ਖੁਰਾਕ 'ਚ ਬਦਲਾਅ ਹੋ ਸਕਦੇ ਨੇ ਜਿਹੜੇ ਸਾਡੀ ਪਾਚਨ ਪ੍ਰਣਾਲੀ ਨੂੰ ਲੰਬੇ ਸਮੇਂ ਲਈ ਤੰਦਰੁਸਤ ਰੱਖ ਸਕਣ।
ਹਾਂਜੀ। ਹਾਂ। ਹੂੰ। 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 ਹੂੰ।
ਮਤਲਬ ਸਿਰਫ ਲੱਛਣਾਂ ਦਾ ਹੱਲ ਨਹੀਂ, ਜੜ ਤੱਕ ਕਿਵੇਂ ਪਹੁੰਚਿਆ ਜਾਵੇ, ਇਹ ਅੱਗੇ ਸੋਚਣ ਵਾਲੀ ਗੱਲ ਹੈ।
ਹੂੰ। ਹੂੰ।